ਸਤਿ ਸ਼੍ਰੀ ਅਕਾਲ ਜੀ, Dainik Savera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਇਸ ਵੇਲੇ ਅਸੀਂ ਸ਼ੰਭੂ ਬੈਰੀਅਰ ਦੇ ਉੱਪਰ ਮੌਜੂਦ ਹਾਂ। ਸ਼ੰਭੂ ਬੈਰੀਅਰ ਉਹ ਬੈਰੀਅਰ ਜਿਹੜਾ ਪੰਜਾਬ ਅਤੇ ਹਰਿਆਣਾ ਨੂੰ ਜੋੜਨ ਦਾ ਕੰਮ ਕਰਦਾ ਹੋਇਆ ਨਜ਼ਰ ਆਉਂਦਾ ਹੈ। ਯਾਨੀ ਜੇਕਰ ਪੰਜਾਬ ਤੋਂ ਕਿਸੇ ਨੇ ਹਰਿਆਣਾ ਦੇ ਵਿੱਚ ਐਂਟਰੀ ਕਰਨੀ ਹੈ, ਖਾਸ ਕਰਕੇ ਜੇਕਰ ਅੰਮ੍ਰਿਤਸਰ ਵਾਲੀ ਬੈਲਟ ਤੋਂ ਕਿਸੇ ਨੇ ਵੀ ਹਰਿਆਣਾ ਦੇ ਵਿੱਚ ਐਂਟਰੀ ਕਰਨੀ ਹੈ ਤੇ ਉਸ ਨੂੰ ਸ਼ੰਭੂ ਬੈਰੀਅਰ ਕ੍ਰੋਸ ਕਰਕੇ ਅੱਗੇ ਵਧਣਾ ਪੈਂਦਾ ਹੈ। ਲੇਕਿਨ ਇਸ ਵੇਲੇ ਸ਼ੰਭੂ ਬੈਰੀਅਰ ਤੋਂ ਪਹਿਲਾਂ ਜਿਹੜਾ ਘੱਗਰ ਨਦੀ ਪੈਂਦੀ ਹੈ, ਉਸ ਦੇ ਉੱਪਰ ਜਿਹੜਾ ਪੁਲ ਹੈ, ਉਸ ਨੂੰ ਜਿਸ ਢੰਗ ਦੇ ਨਾਲ ਹਰਿਆਣਾ ਸਰਕਾਰ ਦੀ ਤਰਫੋਂ, ਹਰਿਆਣਾ ਪੁਲਿਸ ਦੀ ਤਰਫੋਂ, ਪ੍ਰਸ਼ਾਸਨ ਦੀ ਤਰਫੋਂ ਪੂਰੀ ਤਰ੍ਹਾਂ ਨਾਲ ਬਲੌਕ ਕਰਨ ਦਾ ਕੰਮ ਕੀਤਾ ਜਾ ਰਿਹਾ ਹੈ, ਉਸ ਦੀਆਂ ਤੁਹਾਨੂੰ ਸਿੱਧੀਆਂ ਤਸਵੀਰਾਂ ਵਿਖਾ ਰਹੇ ਹਾਂ। ਕਿਉਂਕਿ ਕੱਲ ਤੋਂ ਆ ਸਿਲਸਿਲਾ ਜਾਰੀ ਹੋ ਗਿਆ ਸੀ ਕਿ ਇਸ ਪੂਰੇ ਰੋਡ ਨੂੰ ਬਲੌਕ ਕਰ ਦਿੱਤਾ ਜਾਏ। ਕਿਸਾਨਾਂ ਨੇ 13 ਤਰੀਕ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਹੋਇਆ ਹੈ। ਸਪਸ਼ਟ ਲਫ਼ਜ਼ਾਂ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਆਗੂ ਕਹਿ ਰਹੇ ਨੇ ਕਿ ਉਹ 13 ਤਰੀਕ ਨੂੰ ਦਿੱਲੀ ਜਾਣਗੇ, ਦਿੱਲੀ ਜਾ ਕੇ ਵਿਰੋਧ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆਣਗੇ। ਹਾਲਾਂਕਿ ਆ ਜਿਹੜੇ ਇੰਤਜ਼ਾਮਾਤ ਨੇ, ਇਸ ਦੀ ਤਸਵੀਰ ਤੇ ਤੁਹਾਨੂੰ ਵਿਖਾਉਂਦੇ ਆ, ਇੱਕ ਤਸਵੀਰ ਤੁਹਾਨੂੰ ਹੋਰ ਵੀ ਵਿਖਾ ਦਿੰਦੇ ਆ, ਕਿਉਂਕਿ ਇਸ ਵਿਵਸਥਾ ਨੂੰ ਲੈ ਕੇ ਆਮ ਲੋਕ ਜਿਹੜੇ ਨੇ ਉਹ ਖੱਜਲ ਖੁਆਰੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਤੁਹਾਨੂੰ ਤਸਵੀਰ ਵਿਖਾ ਦਿੰਦੇ ਆ ਕਿ ਜਿਸ ਢੰਗ ਦੇ ਨਾਲ ਲੋਕ ਜਿਹੜੇ ਨੇ ਪਾਣੀ ਦੇ ਵਿੱਚੋਂ, ਨਦੀ ਦੇ ਵਿੱਚੋਂ। ਹਾਂਜੀ, ਕੀ ਹੁਆ ਜੀ?
उधर चले जाएं आप उधर।
ਕਵਰੇਜ ਵੀ ਮਨਾ ਹੈ ਜੀ?
नहीं, वो डीएसपी सर कह रहे हैं ना, उधर से ले ले कवरेज।
ਸਰ, ਕਵਰੇਜ ਵੀ ਮਨਾ ਹੈ?
बाहर से ले ले, कोई बात नहीं आप।
ਚਲੋ, ਕਵਰੇਜ ਲਈ ਵੀ ਇਹਨਾਂ ਨੇ ਕਹਿ ਦਿੱਤਾ ਕਿ ਹੁਣ ਕਵਰੇਜ ਵੀ ਮਨਾ ਹੈ, ਤੁਸੀਂ ਕਵਰ ਵੀ ਨਹੀਂ ਕਰ ਸਕਦੇ। ਲੇਕਿਨ ਵਿਵਸਥਾ ਤੁਹਾਨੂੰ ਜ਼ਰੂਰ ਵਿਖਾ ਰਹੇ ਹਾਂ ਕਿ ਕਿਸ ਢੰਗ ਦੀ ਵਿਵਸਥਾ ਹੈ। ਘੱਗਰ ਦਰਿਆ ਨੂੰ ਜਿਸ ਢੰਗ ਦੇ ਨਾਲ ਖੋਦ ਦਿੱਤਾ ਗਿਆ ਹੈ, ਇਸ ਤੋਂ ਇਲਾਵਾ ਇਸ ਸੜਕ ਦੇ ਉੱਪਰ ਜਿਸ ਢੰਗ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਫੋਰਸਿਸ ਜਿਹੜੀਆਂ ਨੇ ਉਹ ਤਾਇਨਾਤ ਨੇ। ਅਨਿਲ, ਮੈਂ ਤੁਹਾਨੂੰ ਕਹੂੰਗਾ ਕਿ ਇੱਕ ਵਾਰ ਆਹ ਜ਼ਰੂਰ ਤਸਵੀਰ ਵਿਖਾਣ, ਕਿਉਂਕਿ ਆਹ ਅਹਿਮ ਤਸਵੀਰ ਮੰਨੀ ਜਾ ਰਹੀ ਹੈ ਇਸ ਵਕਤ। ਹਾਲਾਂਕਿ ਕੱਲ ਚੰਡੀਗੜ੍ਹ ਦੇ ਵਿੱਚ ਸੈਂਟਰ ਦੇ ਤਿੰਨ ਮਿਨਿਸਟਰ, ਜਿਸ ਦੇ ਵਿੱਚ ਅਰਜੁਨ ਮੁੰਡਾ ਦੀ ਗੱਲ ਕਰੀਏ, ਨਿਤਿਆਨੰਦ ਰਾਏ ਦੀ ਗੱਲ ਕਰੀਏ, ਪਿਊਸ਼ ਗੋਇਲ ਦੀ ਗੱਲ ਕਰੀਏ, ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਨਾਲ ਗੱਲਬਾਤ ਕਰਨ ਲਈ ਉਹ ਚੰਡੀਗੜ੍ਹ ਪਹੁੰਚਦੇ ਨਜ਼ਰ ਆਣਗੇ। ਲੇਕਿਨ ਉਸ ਤੋਂ ਪਹਿਲਾਂ ਜਿਹੜੀ ਆ ਵਿਵਸਥਾ ਹੈ, ਤੁਸੀਂ ਵੇਖ ਸਕਦੇ ਹੋ ਸੜਕ ਦੇ ਉੱਪਰ ਵੱਡੇ ਵੱਡੇ ਕਿੱਲ ਲਾ ਕੇ ਇਸ ਰਸਤੇ ਨੂੰ ਬਲੌਕ ਕੀਤਾ ਜਾ ਰਿਹਾ ਹੈ। ਜਿੱਥੇ ਕਿੱਲ ਲਾਏ ਹੋਏ ਨੇ, ਉਸ ਦੇ ਨਾਲ ਹੀ ਵੱਡੀਆਂ ਵੱਡੀਆਂ ਸਲੈਬਾਂ ਰਾਹੀਂ ਇਸ ਰੋਡ ਨੂੰ ਬੰਦ ਕੀਤਾ ਜਾ ਰਿਹਾ ਹੈ, ਕੰਕਰੀਟ ਦੀ ਦੀਵਾਰ ਬਣਾਈ ਜਾ ਰਹੀ ਹੈ। ਅਫਸਰ ਜਿਹੜੇ ਨੇ ਉਹ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਨਜ਼ਰ ਆ ਰਹੇ ਨੇ ਕਿ ਤੁਸੀਂ ਇਸ ਥਾਂ ਤੋਂ ਕਵਰ ਵੀ ਨਹੀਂ ਕਰ ਸਕਦੇ, ਯਾਨੀ ਇੱਥੋਂ ਤੁਸੀਂ ਵਿਖਾ ਨਹੀਂ ਸਕਦੇ ਕਿ ਕਿਸ ਢੰਗ ਦੇ ਨਾਲ ਇਸ ਰੂਟ ਨੂੰ ਬਲੌਕ ਕਰਨ ਦਾ ਕੰਮ ਕੀਤਾ ਜਾ ਰਿਹਾ ਹੈ। ਲੇਕਿਨ ਤਸਵੀਰਾਂ ਸਭ ਕੁਝ ਬਿਆਨ ਕਰਦੀਆਂ ਨਜ਼ਰ ਆ ਰਹੀਆਂ। ਰੋਡ ਦੇ ਉੱਪਰ ਤੁਸੀਂ ਵੇਖ ਸਕਦੇ ਹੋ ਕਿ ਕਿਸ ਢੰਗ ਦੇ ਨਾਲ ਕੰਕਰੀਟ ਦੀ ਦੀਵਾਰ ਬਣਾਈ ਗਈ ਹੈ, ਤਕਰੀਬਨ 6-6 ਫੁੱਟ ਉੱਚੀਆਂ ਸਲੈਬਾਂ, ਔਰ ਇਨ ਸਲੈਬਾਂ ਦੇ ਵਿਚਾਲੇ ਵੀ ਸਿੱਧੇ ਤੌਰ ਤੇ ਕੰਕਰੀਟ ਭਰਿਆ ਜਾ ਰਿਹਾ ਹੈ। ਆ ਸੜਕ ਦੀ ਜਿਹੜੀ ਐਂਟਰੀ ਹੈ, ਯਾਨੀ ਜਿਸ ਐਂਟਰੀ ਤੋਂ ਕ੍ਰੋਸ ਕਰਕੇ ਅਗਰ ਟਰੈਕਟਰ ਟਰਾਲੀਆਂ ਅੱਗੇ ਵੱਧਦੀਆਂ ਨੇ ਤੇ ਉੱਥੇ ਵੱਡੀਆਂ ਵੱਡੀਆਂ ਕਿੱਲਾਂ ਲਾਈਆਂ ਹੋਈਆਂ ਨੇ। ਤੁਸੀਂ ਵੇਖ ਸਕਦੇ ਹੋ ਕਿੰਨੇ ਵੱਡੇ ਵੱਡੇ ਸੂਏ ਜਿਹੜੇ ਨੇ ਸੜਕ ਦੇ ਉੱਪਰ ਗੱਡ ਦਿੱਤੇ ਗਏ ਨੇ। ਉਸ ਤੋਂ ਬਾਅਦ ਸਲੈਬਾਂ ਲਾਈਆਂ ਗਈਆਂ ਨੇ, ਸਲੈਬਾਂ ਦੇ ਵਿੱਚ ਕੰਕਰੀਟ ਭਰਿਆ ਹੋਇਆ, ਉਸ ਤੋਂ ਬਾਅਦ ਵੱਡੇ ਵੱਡੇ ਪੱਥਰ ਨੇ ਔਰ ਸਿੱਧੇ ਤੌਰ ਤੇ ਤੁਹਾਨੂੰ ਅਸੀਂ ਤਸਵੀਰ ਜਿਹੜੀ ਹੈ ਉਹ ਵਿਖਾਉਂਦੇ ਨਜ਼ਰ ਆ ਰਹੇ ਹਾਂ। ਹਾਲਾਂਕਿ ਅਫਸਰ ਜਿਹੜੇ ਨੇ ਬਾਰ-ਬਾਰ ਕਹਿ ਰਹੇ ਨੇ ਕਿ ਤੁਸੀਂ ਇਸ ਥਾਂ ਤੋਂ ਕਵਰ ਨਹੀਂ ਕਰ ਸਕਦੇ, ਇੱਥੋਂ ਮਨਾਹੀ ਹੈ ਇਸ ਪੂਰੀ ਲੋਕੇਸ਼ਨ ਨੂੰ ਵਿਖਾਣ ਦੀ, ਇਸ ਪੂਰੇ ਇੰਤਜ਼ਾਮਾਤ ਨੂੰ ਵਿਖਾਣ ਦੀ। ਡੀਐਸਪੀ ਲੈਵਲ ਦੇ ਅਧਿਕਾਰੀ ਜਿਹੜੇ ਨੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਨਜ਼ਰ ਆ ਰਹੇ ਨੇ ਕਿ ਅਸੀਂ ਇੱਥੋਂ ਕਵਰ ਨਹੀਂ ਕਰਨ ਦੇਣਾ, ਤੁਸੀਂ ਇੱਥੋਂ ਵਿਜ਼ੂਅਲ ਨਹੀਂ ਵਿਖਾ ਸਕਦੇ। ਲੇਕਿਨ ਜਿਹੜੀ ਇਸ ਵਕਤ ਤਸਵੀਰ ਹੈ ਇੱਥੇ, ਕਿਉਂਕਿ ਅਹਿਮ ਹੈ, ਆ ਤੁਸੀਂ ਘੱਗਰ ਦੇ ਵਿੱਚ ਦੀ ਵੀ ਤਸਵੀਰ ਵੇਖ ਸਕਦੇ ਹੋ। ਹਾਲਾਂਕਿ ਇਹਨਾਂ ਨੇ ਸੜਕ ਨੂੰ ਤੇ ਬਲੌਕ ਕੀਤਾ, ਲੇਕਿਨ ਘੱਗਰ ਦੇ ਵਿੱਚ ਦਾ ਜਿਹੜਾ ਰਸਤਾ ਹੈ ਉਸ ਦੇ ਵਿੱਚ ਵੀ ਵੱਡੇ ਵੱਡੇ ਟੋਏ ਪੱਟ ਦਿੱਤੇ ਗਏ ਨੇ ਤਾਂ ਕਿ ਟਰੈਕਟਰ ਟਰਾਲੀਆਂ ਇਸ ਰਸਤੇ ਤੋਂ ਵੀ ਅੱਗੇ ਵਧਦੀਆਂ ਹੋਈਆਂ ਨਜ਼ਰ ਨਾ ਆਉਣ। ਕਿਉਂਕਿ ਪਿਛਲੀ ਵਾਰ ਵੀ ਵੇਖਣ ਨੂੰ ਮਿਲਿਆ ਸੀ ਜਦੋਂ ਘੱਗਰ ਦਰਿਆ ਨੂੰ ਕਿਸਾਨ ਜਥੇਬੰਦੀਆਂ ਦੇ ਆਗੂ ਕ੍ਰੋਸ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਤੇ ਉਹਨਾਂ ਨੇ ਪੁਲ ਦੀ ਬਜਾਏ ਇਸ ਨਦੀ ਨੂੰ ਆਪਣਾ ਰਾਹ ਬਣਾਇਆ ਸੀ, ਲੇਕਿਨ ਐਤਕੀ ਇਸ ਨਦੀ ਨੂੰ ਵੀ ਵਿੱਚੋਂ ਪੱਟ ਦਿੱਤਾ ਗਿਆ ਹੈ। ਜਿਹੜੀ ਤਸਵੀਰ ਤੁਹਾਨੂੰ ਵਿਖਾ ਰਿਹਾ ਕਿ ਕਿੰਨਾ ਵੱਡਾ ਟੋਇਆ ਜਿਹੜਾ ਇੱਥੇ ਵੇਖਣ ਨੂੰ ਮਿਲ ਰਿਹਾ। ਤੁਸੀਂ ਵੇਖ ਸਕਦੇ ਹੋ ਕਿ ਵੱਡਾ ਟੋਇਆ ਇੱਥੇ ਪੱਟਿਆ ਗਿਆ, ਕਿਉਂਕਿ ਆ ਬਿਲਕੁਲ ਢਲਾਨ ਸੀ ਔਰ ਇੱਥੋਂ ਆਸਾਨੀ ਦੇ ਨਾਲ ਟਰੈਕਟਰ ਟਰਾਲੀਆਂ ਜਿਹੜੀਆਂ ਨੇ ਘੱਗਰ ਨਦੀ ਵੱਲ ਨੂੰ ਰੁਖ ਕਰ ਸਕਦੀਆਂ ਸੀ, ਲੇਕਿਨ ਇਸ ਨੂੰ ਟੋਇਆ ਪਾ ਕੇ ਪੱਟ ਦਿੱਤਾ ਗਿਆ। ਅੱਗੇ ਵੀ ਕਈ ਵੱਡੇ ਟੋਏ ਪਾਏ ਗਏ ਨੇ ਔਰ ਲੋਕ ਜਿਹੜੇ ਨੇ, ਕਿਉਂਕਿ ਜਿਨ੍ਹਾਂ ਨੇ ਹਰਿਆਣੇ ਤੋਂ ਪੰਜਾਬ ਦੇ ਵਿੱਚ ਐਂਟਰ ਕਰਨਾ ਸੀ, ਉਨ ਲੋਕਾਂ ਦੀ ਜੇਕਰ ਗੱਲ ਕਰੀਏ ਉਹ ਪੈਦਲ ਹੀ ਇਸ ਨਦੀ ਨੂੰ ਪਾਣੀ ਦੇ ਵਿੱਚੋਂ ਕ੍ਰੋਸ ਕਰਦੇ ਹੋਏ ਨਜ਼ਰ ਆ ਰਹੇ ਨੇ। ਯਾਨੀ ਸਿੱਧੇ ਤੌਰ ਤੇ, ਹਾਲਾਂਕਿ ਹਜੇ ਸਪਸ਼ਟ ਨਹੀਂ ਹੈ ਕਿ ਕੱਲ ਦੀ ਮੀਟਿੰਗ ਦਾ ਸਿੱਟਾ ਕੀ ਨਿਕਲੇਗਾ, ਲੇਕਿਨ ਉਸ ਤੋਂ ਪਹਿਲਾਂ ਹੀ ਆਮ ਲੋਕਾਂ ਦੀ ਖੱਜਲ ਖੁਆਰੀ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਹੈ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਕਿਉਂਕਿ ਹੁਣ ਤੋਂ ਹੀ ਪੁਲਿਸ ਫੋਰਸ ਜਿਹੜੀ ਹੈ ਸੜਕਾਂ ਦੇ ਉੱਪਰ ਤਾਇਨਾਤ ਕਰ ਦਿੱਤੀ ਗਈ ਹੈ। ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਉਹ ਸੜਕ ਦੇ ਉੱਪਰ ਮੌਜੂਦ ਹੈ। ਦੂਜੇ ਪਾਸੇ ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਵਾਟਰ ਕੈਨਨ ਜਿਹੜੇ ਨੇ ਉਹ ਸੜਕਾਂ ਦੇ ਉੱਪਰ ਲਾ ਦਿੱਤੇ ਗਏ ਨੇ। ਅਥਰੂ ਗੈਸ ਸੁੱਟਣ ਵਾਲੀਆਂ ਜਿਹੜੀਆਂ ਮਸ਼ੀਨਾਂ ਨੇ ਉਹ ਵੀ ਸੜਕਾਂ ਦੇ ਉੱਪਰ ਖੜੀਆਂ ਕਰ ਦਿੱਤੀਆਂ ਗਈਆਂ ਨੇ। ਇਸ ਤੋਂ ਇਲਾਵਾ ਜਿਹੜਾ ਕਹਿ ਸਕਦੇ ਹਾਂ ਕਿ ਸਲੈਬਾਂ ਰਾਹੀਂ ਤੇ ਰੋਡ ਬਲੋਕ ਕੀਤਾ ਗਿਆ, ਸੂਬਿਆਂ ਰਾਹੀਂ ਤੇ ਰੋਡ ਬਲੋਕ ਕੀਤਾ ਗਿਆ, ਉਸ ਦੇ ਨਾਲ ਨਾਲ ਹੁਣ ਸਰਕਾਰੀ ਮਸ਼ੀਨਰੀ ਦਾ ਵੀ ਇਸਤੇਮਾਲ ਸ਼ੁਰੂ ਹੋ ਗਿਆ। ਔਰ ਤੁਸੀਂ ਆਹ ਚੀਜ਼ ਦੇਖ ਸਕਦੇ ਹੋ, ਇੱਕ ਤੁਹਾਨੂੰ ਤਸਵੀਰ ਵਿਖਾ ਰਿਹਾ ਕਿ ਕੰਕਰੀਟ ਬਣਾਉਣ ਵਾਲੀਆਂ ਜਿਹੜੀਆਂ ਵੱਡੀਆਂ ਮਸ਼ੀਨਾਂ ਨੇ, ਮਿਕਸਚਰ ਜਿਹੜੇ ਨੇ, ਉਹਨਾਂ ਰਾਹੀਂ ਇਸ ਰੋਡ ਨੂੰ ਪੂਰੀ ਤਰ੍ਹਾਂ ਨਾਲ ਬਲੋਕ ਕਰਨ ਦਾ ਕੰਮ ਜਿਹੜਾ ਉਹ ਕੀਤਾ ਜਾ ਰਿਹਾ। ਹਰਿਆਣਾ ਸਰਕਾਰ ਦੀ ਗੱਲ ਕਰੀਏ, ਹਰਿਆਣਾ ਪੁਲਿਸ ਦੀ ਗੱਲ ਕਰੀਏ, ਉਹ ਸਿੱਧੇ ਤੌਰ ਤੇ ਇਸ ਤਰ੍ਹਾਂ ਦੀ ਵਿਵਸਥਾ ਕਰਦੀ ਹੋਈ ਨਜ਼ਰ ਆ ਰਹੀ ਹੈ। ਤੁਹਾਨੂੰ ਵਿਖਾ ਰਹੇ ਹਾਂ ਕਿ ਬੈਰੀਗੇਡ ਤੋਂ ਉਸ ਪਾਸੇ ਕਵਰ ਵੀ ਨਹੀਂ ਕਰ ਸਕਦੇ, ਤੁਸੀਂ ਵਿਖਾ ਨਹੀਂ ਸਕਦੇ ਕਿ ਉੱਥੇ ਵਿਵਸਥਾ ਕੀ ਹੈ। 7 ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ ਜਿਹੜੀਆਂ ਨੇ ਉਹ ਬੰਦ ਕਰ ਦਿੱਤੀਆਂ ਗਈਆਂ ਨੇ ਔਰ ਹੁਣ ਇਸ ਰੂਟ ਨੂੰ ਵੀ ਬਲੌਕ ਕਰ ਦਿੱਤਾ ਗਿਆ ਹੈ। ਮੀਡੀਆ ਨੂੰ ਵੀ ਕਹਿ ਦਿੱਤਾ ਗਿਆ ਕਿ ਤੁਸੀਂ ਇਸ ਤੋਂ ਅੱਗੇ ਕਵਰ ਨਹੀਂ ਕਰ ਸਕਦੇ, ਤੁਸੀਂ ਇਸ ਤੋਂ ਅੱਗੇ ਨਹੀਂ ਜਾ ਸਕਦੇ, ਇੱਥੋਂ ਤੱਕ ਹੀ ਤੁਹਾਨੂੰ ਜਾਣ ਦਿੱਤਾ ਜਾਊਗਾ, ਉਸ ਤੋਂ ਬਾਅਦ ਤੁਸੀਂ ਨਹੀਂ ਅੱਗੇ ਦਾ ਵਿਖਾ ਸਕਦੇ ਕਿ ਕਿਸ ਢੰਗ ਦੇ ਨਾਲ ਇਸ ਰੂਟ ਨੂੰ ਬਲੌਕ ਕਰਨ ਦਾ ਕੰਮ ਜਿਹੜਾ ਉਹ ਕੀਤਾ ਜਾ ਰਿਹਾ। ਸਰ, ਰਿਟਰਨ में आ गया कि मीडिया भी आगे कवर नहीं करन जाएगा?
नहीं जाएगा। डीएसपी साहब खड़े हैं, उनसे बात करो, आ जाओ।
सर, रीजन क्या है?
रीजन
मीडिया तो दिखा ही सकता है कि आखिर कि क्यों रोड ब्लॉक हो रहे हैं, क्या है जी?
नहीं, ऐसे है, आगे नहीं जाना, यहाँ से बस यहीं तक है मीडिया भी।
यहीं तक है
हाँ जी, ठीक है जी,
तो सारे रोड बिल्कुल ही बंद कर दिए गए हैं जी।
बिल्कुल बंद कर दिए गए हैं, इधर से कोई भी गाड़ी एंटर नहीं होगी।
कोई भी गाड़ी एंटर नहीं होगी, पैदल इंसान भी यहाँ से
हाँ, ना कोई पैदल जाएगा, ना कोई गाड़ी जाएगी, ना कोई मोटरसाइकिल जाएगी।
जी जी।
ठीक है जी, अगले आदेश तक, जब तक अफसरों ने आदेश कर रखे हैं, कोई इधर एंटर नहीं होगा।
इंटरनेट सेवाएं भी यहाँ की बंद कर दी गई हैं।
हाँ जी, हाँ, इंटरनेट सेवाएं बंद कर दी।
ਬਿਲਕੁਲ, ਦੇਖੋ, ਸਿੱਧੇ ਤੌਰ ਤੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਨਜ਼ਰ ਆ ਰਹੇ ਨੇ ਕਿ ਇੱਥੋਂ ਕੋਈ ਵੀ ਨਾ ਗੱਡੀ ਜਾਏਗੀ, ਨਾ ਕੋਈ ਪੈਦਲ ਇਨਸਾਨ ਜਾਏਗਾ ਜਦ ਤੱਕ ਅਗਲੇ ਆਦੇਸ਼ ਨਹੀਂ ਆਉਂਦੇ। ਫੋਰਸ ਜਿਹੜੀ ਹੈ ਉਸ ਦੀ ਤਾਇਨਾਤੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਫੋਰਸਿਸ ਜਿਹੜੀਆਂ ਨੇ ਉਹ ਤਾਇਨਾਤ ਕਰ ਦਿੱਤੀਆਂ ਗਈਆਂ ਨੇ। ਆ ਇੱਕ ਗੇਟ ਹੈ, ਇੱਕ ਪਾਸਾ ਪੁਲ ਦਾ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਹਾਲਾਂਕਿ ਕੱਲ ਰਾਤੀ ਵੱਡਾ ਜਾਮ ਜ਼ਰੂਰ ਵੇਖਣ ਨੂੰ ਮਿਲ ਰਿਹਾ ਸੀ ਇਸ ਰੋਡ ਦੇ ਉੱਪਰ। ਇਸ ਤੋਂ ਪਿੱਛੇ ਜਿਹੜਾ 6 ਕਿਲੋਮੀਟਰ ਪਹਿਲਾਂ punjab police ਦੀ ਤਰਫੋਂ ਜਿਹੜਾ ਰੂਟ ਡਾਈਵਰਟ ਕੀਤਾ ਗਿਆ ਸੀ, ਉੱਥੇ ਵੀ ਵੱਡਾ ਜਾਮ ਵੇਖਣ ਨੂੰ ਮਿਲ ਰਿਹਾ ਸੀ, ਲੇਕਿਨ ਅੱਜ ਇੱਥੇ ਜਾਮ ਦੀ ਸਥਿਤੀ ਨਹੀਂ ਹੈ। ਲੇਕਿਨ ਇੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਫੋਰਸ ਜਿਹੜੀ ਹੈ ਉਸ ਦੀ ਤਾਇਨਾਤੀ ਹੋ ਚੁੱਕੀ ਹੈ। ਬਿਲਕੁਲ ਕਿਲਾਬੰਦੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਛਾਵਨੀ ਦੇ ਵਿੱਚ ਆ ਏਰੀਆ।